ਰੈਡੀ। ਜ਼ਿੰਦਗੀ ਦੇ ਸਫ਼ਰ ਉੱਤੇ ਚੱਲਦਿਆਂ ਰਸਤੇ ਵਿੱਚ ਟੁੱਟੀਆਂ ਪੁਲੀਆਂ ਨੂੰ ਜੇ ਦ੍ਰਿੜਤਾ ਹੌਸਲੇ ਨਾਲ ਪਾਰ ਕਰਨ ਦਾ ਹੀਆ ਕਰ ਲਿਆ ਜਾਵੇ ਤਾਂ ਮੰਜ਼ਿਲ ਤੁਹਾਡੇ ਕਦਮਾਂ ਵੱਲ ਆਪ ਮੁਹਾਰੇ ਆ ਜਾਂਦੀ ਹੈ। ਜੇ ਮਜ਼ਬੂਤ ਇਰਾਦੇ ਨਾਲ ਇਨਸਾਨ ਹਿੰਮਤ ਨੂੰ ਯਾਰ ਬਣਾ ਕੇ ਮੰਜ਼ਿਲ ਦੀਆਂ ਸਰਦਲਾਂ ਨੂੰ ਛੂਹਣ ਦਾ ਨਿਸ਼ਚਾ ਕਰ ਲਵੇ ਤਾਂ ਵ੍ਹੀਲ ਚੇਅਰ ਦੇ ਸਹਾਰੇ ਵੀ ਬੁਲੰਦੀਆਂ ਦੇ ਝੰਡੇ ਗੱਡ ਦਿੰਦਾ ਹੈ। ਅਜਿਹੇ ਹੀ ਹਿੰਮਤੀ, ਮਿਹਨਤੀ, ਸਿਰੜੀ ਗੋਲਾ ਸੁੱਟਣ ਵਿੱਚ ਸਟੇਟ ਪੱਧਰੀ ਸਨਮਾਨ ਜੇਤੂ ਖਿਡਾਰੀ ਅਤੇ ਪ੍ਰਾਂਤਕ ਸਿਵਲ ਸੇਵਾਵਾਂ ਅਧਿਕਾਰੀ ਦਾ ਨਾਂ ਹੈ ਅਰਵਿੰਦਰਪਾਲ ਸਿੰਘ ਸੋਮਲ। ਭਾਰਤੀ ਫੌਜ ਵਿੱਚ ਚੀਨ ਦੇ ਬਾਰਡਰ ਉੱਤੇ ਦੇਸ਼ ਦੀ ਸਰਹੱਦ ਦੀ ਰਾਖੀ ਕਰਦਿਆਂ ਦਰਦਨਾਕ ਹਾਦਸੇ ਵਿੱਚ ਰੀੜ੍ਹ ਦੀ ਹੱਡੀ ਵਿੱਚ ਨੁਕਸ ਪੈ ਜਾਣ ਕਰਕੇ ਦੋਵੇਂ ਲੱਤਾਂ ਤੋਂ ਅਪਾਹਜ ਹੋ ਜਾਣ ਦੇ ਬਾਵਜੂਦ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਵਾਲਾ ਅਰਵਿੰਦਰਪਾਲ ਸਿੰਘ ਸੋਮਲ ਉਚੇਰੀ ਪੜ੍ਹਾਈ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕਰਨ ਉਪਰੰਤ 1997 ਵਿੱਚ ਦੇਸ਼ ਸੇਵਾ ਦੀ ਭਾਵਨਾ ਨਾਲ ਭਾਰਤੀ ਫੌਜ ਵਿੱਚ ਬਤੌਰ ਲੈਫਟੀਨੈਂਟ ਭਰਤੀ ਹੋਇਆ। ਲੈਫਟੀਨੈਂਟ ਦੀ ਟ੍ਰੇਨਿੰਗ ਚੇਨਈ ਤੋਂ ਸੰਪੂਰਨ ਕੀਤੀ ਅਤੇ 22 ਸਾਲ ਦਾ ਲੰਮਾ ਅਰਸਾ ਭਾਰਤੀ ਫੌਜ ਵਿੱਚ ਦੇਸ਼ ਦੀ ਸਰਹੱਦ ਦੀ ਰਾਖੀ ਲਈ ਜਾਨ ਨੂੰ ਜੋਖਮ ਵਿੱਚ ਰੱਖ ਕੇ ਚੀਨੀ ਬਾਰਡਰ ਉੱਤੇ ਸੇਵਾਵਾਂ ਨਿਭਾਈਆਂ। ਡਿਊਟੀ ਦੌਰਾਨ ਚੀਨ ਬਾਰਡਰ ਉੱਤੇ 2016 ਵਿੱਚ ਵਾਪਰੀ ਅਚਾਨਕ ਦਰਦਨਾਕ ਘਟਨਾ ਕਾਰਨ ਉਸ ਦੀ ਰੀੜ੍ਹ ਦੀ ਹੱਡੀ ਵਿੱਚ ਨੁਕਸ ਪੈ ਗਿਆ। ਰੈਡੀ ਅਤੇ ਡਾਕਟਰਾਂ ਦੀਆਂ ਲੱਖ ਕੋਸ਼ਿਸ਼ਾਂ ਵੀ ਨਕਾਰਾ ਹੋ ਚੁੱਕੀਆਂ ਉਸ ਦੀਆਂ ਲੱਤਾਂ ਨੂੰ ਦੁਬਾਰਾ ਸੁਰਜੀਤ ਕਰਨ ਵਿੱਚ ਸਫਲ ਨਾ ਹੋ ਸਕੀਆਂ। ਇਸ ਤਰ੍ਹਾਂ ਉਸ ਦੀ ਅਗਲੀ ਜ਼ਿੰਦਗੀ ਵ੍ਹੀਲ ਚੇਅਰ ਉੱਤੇ ਨਿਰਭਰ ਹੋ ਕੇ ਰਹਿ ਗਈ। ਉਸ ਦੀ ਹਿੰਮਤ ਨੂੰ ਦਾਦ ਦੇਣੀ ਬਣਦੀ ਹੈ ਅਤੇ ਬੇਹਿੰਮਤਿਆਂ ਨੂੰ ਹਿੰਮਤ ਦੀ ਪ੍ਰੇਰਨਾ ਹੈ। ਕੁਦਰਤ ਨੇ ਸੋਮਲ ਨੂੰ ਹੌਸਲਾ, ਹਿੰਮਤ, ਦ੍ਰਿੜਤਾ, ਮਾਨਸਿਕ ਅਤੇ ਸਰੀਰਕ ਬਲ ਬਖਸ਼ਿਆ ਅਤੇ ਉਹ ਦੁਬਾਰਾ 2020 ਵਿੱਚ ਮਿਹਨਤ ਕਰਕੇ ਬਤੌਰ PCS select ਹੋ ਗਏ। ਜ਼ਿੰਦਗੀ ਦਾ ਇਹ ਨਵਾਂ ਸਫ਼ਰ ਮੋਹਾਲੀ ਤੋਂ ਬਤੌਰ PCS ਅਧਿਕਾਰੀ ਸ਼ੁਰੂ ਕੀਤਾ। ਕੁਝ ਸਮਾਂ ਆਪਣੇ ਜੱਦੀ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਸੇਵਾਵਾਂ ਨਿਭਾਈਆਂ ਅਤੇ ਅੱਜ ਕੱਲ੍ਹ ਰੋਪੜ ਵਿਖੇ ਸਹਾਇਕ ਕਮਿਸ਼ਨਰ ਦੀਆਂ ਸੇਵਾਵਾਂ ਨਿਭਾ ਰਹੇ ਹਨ। ਉਹ ਜ਼ਿੰਦਗੀ ਤੋਂ ਨੀਰਸ ਜਾਂ ਨਿਰਾਸ਼ ਨਹੀਂ ਹੋਇਆ, ਸਗੋਂ ਸਾਰਥਿਕਤਾ ਨੂੰ ਜੀਵਨ ਦਾ ਪ੍ਰਤੀਬੱਧ ਅੰਗ ਬਣਾ ਲਿਆ। ਖੇਡਾਂ ਵੱਲ ਝੁਕਾਅ ਬਚਪਨ ਤੋਂ ਹੀ ਸੀ, ਕਿਉਂਕਿ ਪਰਿਵਾਰ ਵਿੱਚ ਦਾਦਾ ਅਤੇ ਚਾਚਾ ਖਿਡਾਰੀ ਸਨ। ਪਰਿਵਾਰਕ ਮਾਹੌਲ ਦਾ ਉਹਨਾਂ ਦੇ ਜੀਵਨ ਉੱਪਰ ਵੀ ਪ੍ਰਭਾਵ ਪੈਣਾ ਲਾਜ਼ਮੀ ਸੀ। ਵਿਦਿਆਰਥੀ ਜੀਵਨ ਵਿੱਚ ਸਕੂਲ ਪੱਧਰੀ ਮੁਕਾਬਲਿਆਂ ਵਿੱਚ ਵੱਡੀਆਂ ਮੱਲਾਂ ਮਾਰੀਆਂ ਅਤੇ ਫੌਜ ਵਿੱਚ ਨੌਕਰੀ ਕਰਦਿਆਂ ਫੌਜੀ ਸਾਥੀਆਂ ਨਾਲ ਵਾਲੀਬਾਲ, ਬਾਸਕਟਬਾਲ, ਹਾਕੀ ਅਤੇ ਐਥਲੈਟਿਕਸ ਮੁਕਾਬਲਿਆਂ ਵਿੱਚ ਜਿੱਤਾਂ ਦਰਜ ਕੀਤੀਆਂ ਅਤੇ ਮੈਡਲ ਪ੍ਰਾਪਤ ਕੀਤੇ। ਉਸ ਦਾ ਕਹਿਣਾ ਕਿ ਸਰੀਰ ਦੀ ਅਪੰਗਤਾ ਤੋਂ ਮਾਨਸਿਕ ਦ੍ਰਿਸ਼ਟੀਕੋਣ ਦੀ ਅਪੰਗਤਾ ਜ਼ਿਆਦਾ ਘਾਤਕ ਹੁੰਦੀ ਹੈ। ਇਨਸਾਨ ਨੂੰ ਕਦੇ ਵੀ ਹੌਸਲਾ ਨਹੀਂ ਹਾਰਨਾ ਚਾਹੀਦਾ।